ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ, ਤੇ ਇਹ ਸਭ ਤੋਂ ਮਹਿੰਗੀ ਧਰਤੀ ਮੰਨੀ ਜਾਂਦੀ ਹੈ।
ਹਾਂ, ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਮੰਨੀ ਜਾਂਦੀ ਹੈ ਜੀ ਇਹ ਵਰਲਡ ਦੇ ਵਿੱਚ। ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਾਰੇ ਵਧੀਆ ਹੋਵੋਗੇ, ਘੈਂਟ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਅੱਜ ਆ ਜੀ ਛੱਬੀ ਤਰੀਕ, ਕੱਲ ਰਾਤ ਦਾ ਲੰਗਰ ਹੋ ਗਿਆ ਸੀਗਾ ਜੀ, ਅੱਜ ਮਾਰਨਿੰਗ ਤੋਂ ਸ਼ੁਰੂਆਤ ਹੋ ਚੁੱਕੀ ਆ। ਇਹ ਦੋਸਤੋ ਅੱਜ ਮਾਰਨਿੰਗ ਦਾ ਲੰਗਰ ਆ ਜੀ। ਆਪਾਂ ਨੇ ਆਲੂ ਵਾਲੇ ਪਰੌਂਠੇ ਨਾਲੇ ਦਹੀਂ ਜੀ ਨਾਲੇ ਚਾਹ। ਬਹੁਤ ਸੰਗਤ ਹੁਮ ਹੁਮਾ ਕੇ ਪਹੁੰਚੀ ਹੈ ਜੀ ਮਾਰਨਿੰਗ ਦੇ ਵਿੱਚ। ਆ ਦੋਸਤੋ ਇਹ ਓਵਰਫਲੋ ਹੋਣਾ ਸ਼ੁਰੂ ਹੋ ਗਿਆ ਜੀ। ਜਦੋਂ ਹੀ ਓਵਰਫਲੋ ਹੁੰਦਾ ਫਿਰ ਆਪਾਂ ਟੂਟੀ ਬੰਦ ਕਰ ਦਿੰਦੇ ਆ। ਲਓ ਵੀ ਹੋ ਗਈ ਬੰਦ। ਤੇ ਜਿਹੜੇ ਘਰ ਦੇ ਬੱਚੇ ਨੇ ਜੀ ਉਹ ਤਾਂ ਹਲੇ ਸੋ ਰਹੇ ਨੇ ਤੇ ਮੈਂ ਭੂਆ ਜੀ ਹਾਂ
ਨਹੀਂ, ਸੋ ਨਹੀਂ ਰਹੇ, ਸਾਰੇ ਉੱਠ ਗਏ। ਮੈਂ ਉਠਾ ਕੇ ਆਈ ਸਾਰਿਆਂ ਨੂੰ।
ਉੱਠ ਗਏ, ਚਲੋ ਫਿਰ ਠੀਕ ਹੈ। ਬੱਚੇ ਉੱਠ ਗਏ ਨੇ ਜੀ, ਮੈਨੂੰ ਨਹੀਂ ਸੀ ਪਤਾ ਹੈਗਾ। ਸੋ ਮੈਂ, ਭੂਆ ਜੀ ਤੇ ਚਾਚੂ ਅਸੀਂ ਪਹਿਲਾਂ ਲੰਗਰ ਛਕਣ ਲੱਗੇ ਹਾਂ ਜੀ। ਦੇਖੋ ਜੀ ਸਾਡੇ ਸਾਰਾ ਪਰਿਵਾਰ ਉੱਠ ਚੁੱਕਾ ਜੀ ਹੁਣ, ਤੇ ਫਿਲਹਾਲ ਆਪਾਂ ਨੇ ਮਾਰਨਿੰਗ ਦਾ ਬ੍ਰੇਕਫਾਸਟ ਕਰ ਲਿਆ ਤੇ ਜਿੰਨੇ ਹਿੱਸੇ ਦੀ ਸੇਵਾ ਮਿਲੀ ਸੀ ਜੀ ਉਹ ਵੀ ਕਰ ਲਈ। ਫਿਲਹਾਲ ਹੁਣ ਆਪਾਂ ਨੇ ਸਾਰਿਆਂ ਨੇ ਆਪਣਾ ਕੀ ਹੁੰਦੇ ਨੇ ਕੱਪੜੇ ਕੁੱਪੜੇ ਚੇਂਜ ਕਰਨ ਵਾਸਤੇ ਜਾਣਾ, ਜਿੱਥੇ ਅਸੀਂ ਹਮੇਸ਼ਾ ਜਾਂਦੇ ਹੀ ਹਾਂ। ਇੱਥੇ ਸਾਡੇ ਇੱਕ ਬੜੇ ਖਾਸ ਹੈਗੇ ਨੇ ਜੀ, ਉਹਨਾਂ ਦੇ ਘਰ ਜਾ ਕੇ ਫਿਰ ਆਪਾਂ ਚੇਂਜ ਚੂੰਜ ਕਰਕੇ ਦੁਬਾਰਾ ਵਾਪਸ ਇੱਥੇ ਆਵਾਂਗੇ। ਜਦੋਂ ਅਸੀਂ ਤਿਆਰ ਹੋ ਕੇ ਵਾਪਸ ਪਹੁੰਚੇ ਜੀ ਤਾਂ ਦੁਪਹਿਰ ਦੇ ਲੰਗਰ ਦੀ ਅਰਦਾਸ ਹੋ ਰਹੀ ਸੀ। ਅਰਦਾਸ ਹੋਣ ਤੋਂ ਬਾਅਦ ਭੋਗ ਲਾਇਆ ਜਾਂਦਾ ਜੀ ਤੇ ਸੰਗਤ ਵਿੱਚ ਵਰਤਾਇਆ ਜਾਂਦਾ।
ਤੇ ਸਾਰੇ ਉਸ ਤੋਂ ਬਾਅਦ ਸਾਰਿਆਂ ਨੇ ਆਪਣੀ ਆਪਣੀ ਡਿਊਟੀ ਸਾਂਭ ਲਈ ਤੇ ਬਾਹਰ ਲੰਗਰ ਵਰਤਣਾ ਸ਼ੁਰੂ ਹੋ ਗਿਆ। ਜਿਹੜਾ ਦੁਪਹਿਰ ਦਾ ਲੰਗਰ ਹੈ, ਉਹ ਅਸੀਂ ਬਾਹਰ ਟੇਬਲ ਲਾਉਂਦੇ ਹਾਂ ਤੇ ਅੱਜ ਲੰਗਰ ਦੇ ਵਿੱਚ ਸੀਗੇ ਜੀ ਕੜੀ ਤੇ ਚਾਵਲ। ਤੇ ਉਸ ਤੋਂ ਬਾਅਦ ਉੱਥੇ ਹੀ ਸਾਰਿਆਂ ਨੇ ਆਪਣੀ ਵਾਰੀ ਬਾਏ ਵਾਰੀ, ਕਿਉਂਕਿ ਅਸੀਂ ਤਿੰਨ ਗਰੁੱਪਸ 'ਚ ਵੰਡ ਜਾਂਦੇ ਹਾਂ, ਤੇ ਜਿਹਦੀ ਜਦੋਂ ਜਦੋਂ ਵਾਰੀ ਹੁੰਦੀ ਹੈ ਉਹ ਬਾਹਰ ਆ ਕੇ ਆਪਣੀ ਸੇਵਾ ਨਿਭਾਉਂਦਾ। ਤੇ ਸਾਨੂੰ ਇਹ ਵੀ ਬਹੁਤ ਵਧੀਆ ਲੱਗਿਆ ਕਿ ਤੁਹਾਡੇ ਚੋਂ ਕੁਝ ਲੋਕੀ ਸਾਨੂੰ ਸਪੈਸ਼ਲੀ ਮਿਲਣ ਆਏ ਦਰਸ਼ਨ ਕਰਨ ਤੋਂ ਬਾਅਦ, ਤੇ ਸਾਨੂੰ ਉਹਨਾਂ ਨੇ ਆਪਣੇ ਦਰਸ਼ਨ ਦਿੱਤੇ, ਪਿਆਰ ਦਿੱਤਾ ਬਹੁਤ ਸਾਰਾ, ਗੁੱਡ ਵਿਸ਼ੇਸ ਦਿੱਤੀਆਂ ਐਂਡ ਮਿਲ ਕੇ ਫੋਟੋ ਪਿਕਸ ਵਗੈਰਾ ਕਰਵਾਈਆਂ। So thank you so much for coming.
ਮੈਂ ਤੇ ਮਨਵੀਤ ਨੇ ਜੀ ਅਸੀਂ ਸਾਰਿਆਂ ਨੇ ਮੂੰਹ ਦੋਨੇ ਜਣੇ ਫਰੰਟ ਤੇ ਖੜ ਜਾਂਦੇ ਸੀ ਤੇ ਉੱਚੀ ਉੱਚੀ ਬੋਲਦੇ ਸੀਗੇ, ਕੜੀ ਚੌਲ ਵਾਹਿਗੁਰੂ ਜੀ, ਕੜੀ ਚੌਲ ਵਾਹਿਗੁਰੂ ਜੀ। ਤਾਂ ਸਾਰੀ ਸੰਗਤ ਦਾ ਇੱਧਰ ਧਿਆਨ ਹੋ ਜਾਂਦਾ ਸੀਗਾ ਜੀ ਤੇ ਸਾਰੇ ਬੜੇ ਪਿਆਰ ਨਾਲ ਲੰਗਰ ਛਕਦੇ ਸੀਗੇ।
ਤੇ ਸਾਨੂੰ ਇਹ ਚੀਜ਼ ਵਧੀਆ ਲੱਗਦੀ ਹੈ ਕਿ ਮੈਂ ਜਾਂਦੀ ਨੇ ਇੱਦਾਂ ਗੱਲ ਕਰ ਰਹੀ ਸੀਗੀ ਕਿ ਅਸੀਂ ਨਾ ਤਿੰਨ ਦਿਨ ਇੱਕ ਅਲੱਗ ਦੁਨੀਆ 'ਚ ਹੋ ਜਾਂਦੇ ਹਾਂ ਕਿ ਸੇਵਾ ਕਰਦੇ ਹਾਂ, ਉਸ ਤੋਂ ਬਾਅਦ ਤੇ ਲਾਈਫ ਵਿੱਚ ਇਹੀ ਰਹਿੰਦਾ ਹੈ ਕਿ ਉਠੋ, ਸੇਵਾ ਕਰੋ, ਫਿਰ ਦੁਪਹਿਰ ਦੀ ਸੇਵਾ ਦੀ ਤਿਆਰੀ ਕਰੋ।
ਸੰਗਤ ਦਾ ਪਿਆਰ ਇਸ ਧਰਤੀ ਦੇ ਨਾਲ ਇੰਨਾ ਜ਼ਿਆਦਾ ਜੀ ਕਿ ਸਾਰੇ ਵੱਧ ਚੜ੍ਹ ਕੇ ਇਹਨਾਂ ਦਿਨਾਂ ਦੇ ਵਿੱਚ ਆਉਂਦੇ ਨੇ ਜੀ।
ਹਰ ਛੋਟੇ ਪਿੰਡ ਤੋਂ ਇੱਕ ਨਗਰ ਕੀਰਤਨ ਆਉਂਦਾ, ਸੋ ਇੱਥੇ ਵੀ ਨਗਰ ਕੀਰਤਨ ਆ ਰਿਹਾ ਸੀ ਜਿੱਥੇ ਅਸੀਂ ਨਗਰ ਕੀਰਤਨ ਦੇ ਦਰਸ਼ਨ ਕੀਤੇ।
ਰਾਤ ਦੇ ਲੰਗਰ ਤੋਂ ਪਹਿਲਾਂ ਸਾਰਿਆਂ ਨੇ ਰਲ ਮਿਲ ਕੇ ਰਹਿਰਾਸ ਸਾਹਿਬ ਜੀ ਦਾ ਪਾਠ ਕੀਤਾ।
ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ
ਤੋਂ ਬਾਅਦ ਜੀ ਹੋਈ ਅਰਦਾਸ ਤੇ ਭੋਗ ਲੱਗਿਆ ਤੇ ਪ੍ਰਵਾਨਗੀ ਲਿੱਤੀ ਗਈ ਕਿ ਭੋਗ ਲੱਗਿਆ ਪ੍ਰਸ਼ਾਦ ਸਾਧ ਸੰਗਤ ਵਿੱਚ ਵਰਤਾਨ ਦੀ ਆਗਿਆ ਮਿਲੇ।
ਸੋ ਜੀ ਪਹਿਲੇ ਦਿਨ ਅੱਜ ਬਹੁਤ ਸੰਗਤ ਆਈ ਜੀ ਤੇ ਲੰਗਰ ਦੇ ਹੁਮ ਹੁਮਾ ਕੇ ਪਹੁੰਚੀ, ਸਾਰਿਆਂ ਨੇ ਬਹੁਤ ਪਿਆਰ ਦਿੱਤਾ।
ਹੁਣ ਦੋ ਦਿਨ ਰਹਿ ਗਏ ਨੇ, ਹੁਣ ਤੁਸੀਂ ਜ਼ਰੂਰ ਹਾਜ਼ਰੀ ਭਰਿਓ ਤੇ ਸਾਨੂੰ ਆ ਕੇ ਮਿਲਿਓ ਤੇ ਲੰਗਰ ਛਕਿਓ, ਸੇਵਾ।
ਦੇਖੋ ਜੀ ਵਾਹਿਗੁਰੂ ਜੀ ਦੀ ਕਿਰਪਾ ਨਾਲ ਸੰਗਤ ਕਿੰਨੀ ਆਈ ਹੋਈ ਹੈ, ਪੂਰਾ ਪੰਡਾਲ ਭਰਿਆ ਪਿਆ ਜੀ, ਸੰਗਤ ਹੁਮ ਹੁਮਾ ਕੇ ਪਹੁੰਚ ਰਹੀ ਹੈ। ਮੀਤ ਕੌਰ ਜੀ ਚੱਕੋ ਜੀ ਕੁਛ, ਸਟਾਰਟ ਕਰੋ, ਲੈ ਜਾਓ।
ਚਲੋ ਮੈਂ ਵੀ ਨਿੱਕੀ ਜਿਹੀ ਚਟਨੀ ਪ੍ਰਸ਼ਾਦੇ।
ਮੀਤ ਕੌਰ ਜੀ ਹਮੇਸ਼ਾ ਪ੍ਰਸ਼ਾਦੇ ਦੀ ਸੇਵਾ ਕਰਦੇ ਨੇ,
ਮੈਨੂੰ ਕਹਿ ਰਹੇ ਚੱਲ ਜਾਨ ਜੀ ਪਕੜਨਗੇ, ਇਹਨੇ ਆ ਗਏ।
ਲੈ ਜਾਓਗੇ ਨਾ? ਮੈਂ ਫੜ ਲੈਣਾ।
ਚਲੋ ਜਾਓ। ਮੇਰੀ ਗੱਲ ਸੁਣੋ,
ਸੋ ਦੋਸਤੋ ਹੁਣ ਆਪਾਂ ਮੈਂ, ਮਨਵੀਤ, ਪਰਨੀਤ, ਕਰਨ ਤੇ ਸੁਪ੍ਰੀਤ ਪੰਜੇ ਜਣੇ ਆਪਾਂ ਦਰਸ਼ਨ ਕਰਨ ਚੱਲੇ ਆ ਜੀ ਗੁਰਦੁਆਰਾ ਜੋਤੀ ਸਰੂਪ ਸਾਹਿਬ ਦੇ। ਤੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਉਹ ਜਗ੍ਹਾ ਹੈ ਜੀ ਜਿੱਥੇ ਛੋਟੇ ਸਾਹਿਬਜ਼ਾਦਿਆਂ ਦਾ ਸਸਕਾਰ ਕੀਤਾ ਗਿਆ ਸੀਗਾ। ਸੋ ਆਪਾਂ ਹਾਂ
ਟੋਡਰਮਲ ਜੀ ਨੇ ਜਿੱਥੇ ਜ਼ਮੀਨ ਲਿੱਤੀ ਸੀਗੀ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ, ਤੇ ਇਹ ਸਭ ਤੋਂ ਮਹਿੰਗੀ ਧਰਤੀ ਮੰਨੀ ਜਾਂਦੀ ਹੈ।
ਅੱਜ ਦੀ ਡੇਟ
ਹਾਂ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਮੰਨੀ ਜਾਂਦੀ ਹੈ ਜੀ ਇਹ ਵਰਲਡ ਦੇ ਵਿੱਚ, because ਇੱਥੇ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਜਿੰਨੀ ਜਗ੍ਹਾ ਦੇ ਉੱਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨਾ ਸੀਗਾ ਜੀ, ਉਹ ਜਗ੍ਹਾ ਟੋਡਰਮਲ ਜੀ ਨੇ ਮੁੱਲ ਖਰੀਦੀ ਸੀ। ਸੋ ਆਪਾਂ
ਛੱਤੀ ਸੌ ਸੋਨੇ ਦੀਆਂ ਮੋਹਰਾਂ ਖੜੀਆਂ ਕੀਤੀਆਂ ਸੀ, ਜਿਹਦੀ ਅੱਜ ਦੀ ਡੇਟ ਦੀ ਵੀ ਜੇ ਵੈਲਿਊ ਆਪਾਂ ਲਾ ਕੇ ਚੱਲੀਏ ਤਾਂ ਤਕਰੀਬਨ ਛੋਟੀ ਜਿਹੀ ਜਗ੍ਹਾ ਦੀ ਕੀਮਤ ਵੀ ਅੱਜ ਦੀ ਡੇਟ 'ਚ ਪੰਦਰਾਂ ਸੌ ਕਰੋੜ ਤੋਂ ਵੀ ਉੱਤੇ ਦੀ ਜਾਂਦੀ ਹੈ ਜੀ, ਇੰਨੀ ਜਿਹੀ ਜਗ੍ਹਾ ਦੀ।
ਹਾਂ ਹਾਂ ਜਸਟ ਇਮੇਜਿਨ ਯਾਰ, ਪੰਦਰਾਂ ਸੌ ਕਰੋੜ ਤੋਂ ਵੀ ਉੱਪਰ ਦੀ। ਸੋ ਹੁਣ ਉੱਥੇ ਆਪਾਂ ਜਗ੍ਹਾ ਤੇ ਜਾਵਾਂਗੇ ਜੀ ਤੇ ਆਪ ਦਰਸ਼ਨ ਕਰਾਂਗੇ ਤੇ ਤੁਹਾਡੇ ਦਰਸ਼ਨ ਕਰਾਵਾਂਗੇ।
ਤੇ ਅਸੀਂ ਪਹੁੰਚ ਗਏ ਜੀ ਜੋਤੀ ਸਰੂਪ ਸਾਹਿਬ। ਤੇ ਜ਼ਿਹਨ ਵਿੱਚ ਨਾ ਤੁਰਦੇ ਹੋਇਆਂ ਵੀ ਜਦੋਂ ਠੰਡ ਲੱਗ ਰਹੀ ਸੀ ਤੇ ਉੱਥੇ ਪਹੁੰਚ ਕੇ ਵੀ ਦੇਖ ਕੇ ਇੱਕ ਹੀ ਜ਼ਿਹਨ 'ਚ ਆ ਰਿਹਾ ਸੀਗਾ ਕਿ ਧੰਨ ਮਾਤਾ ਗੁਜਰ ਕੌਰ ਜੀ, ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ, ਕਿ ਨਿੱਕੀਆਂ ਜਿੰਦਾਂ ਕਿਉਂ ਕਹਿੰਦੇ ਨੇ ਕਿ ਨਿੱਕੀਆਂ ਜਿੰਦਾਂ ਵੱਡਾ ਸਾਕਾ, ਕਿਉਂਕਿ ਸਾਡੇ ਤੋਂ ਸ਼ਾਇਦ ਠੰਡ ਬਰਦਾਸ਼ਤ ਨਹੀਂ ਹੁੰਦੀ। ਅਸੀਂ ਦੇਖ ਰਹੇ ਸੀ ਸੰਗਤਾਂ ਨੰਗੇ ਪੈਰੀ ਚੱਲ ਕੇ ਆ ਰਹੀਆਂ ਨੇ, ਸਾਨੂੰ ਇੰਨੀਆਂ ਪ੍ਰਿਵਿਲੇਜਸ, ਪਰ ਧੰਨ ਸੀ ਮਾਤਾ ਗੁਜਰੀ ਜੀ ਤੇ ਗੁਰੂ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦੇ, ਜਿਨ੍ਹਾਂ ਨੇ ਹਾਰ ਨਹੀਂ ਮੰਨੀ ਬਲਕਿ ਡਟ ਕੇ ਸੂਬਾ ਸਰਹੰਦ ਨੂੰ ਜਵਾਬ ਦਿੱਤੇ, ਆਪਣੇ ਪਿਤਾ ਜੀ ਦਾ ਨਾਮ ਰੌਸ਼ਨ ਕੀਤਾ। ਅੱਜ ਪਹਿਲੀ ਰਾਤ ਸੀਗੀ ਜਦੋਂ ਉਹਨਾਂ ਨੇ ਠੰਡੇ ਬੁਰਜ 'ਚ ਬਿਤਾਈ, ਉਹਨਾਂ ਦੀ ਪੇਸ਼ੀ ਹੋਈ। ਸੂਬਾ ਸਰਹੰਦ ਨੇ ਬਹੁਤ ਸਾਰੇ ਲਾਲਚ ਦਿੱਤੇ ਕਿ ਤੁਹਾਡਾ ਵਿਆਹ ਕਰ ਦਾਂਗੇ, ਤੁਹਾਨੂੰ ਬਹੁਤ ਸਾਰੇ ਪੈਸੇ ਦੇ ਦਾਂਗੇ, ਤੁਹਾਨੂੰ ਐਸ਼ੋ ਆਰਾਮ ਕਰਾ ਦਾਂਗੇ। ਡਰ ਵੀ ਦਿੱਤਾ ਕਿ ਤੁਹਾਡੇ ਪਿਤਾ ਜੀ ਨੂੰ ਮਾਰ ਦਾਂਗੇ, ਤੁਹਾਡੇ ਸਾ- ਵੱਡੇ ਭਰਾਵਾਂ ਨੂੰ ਮਾਰ ਦਾਂਗੇ, ਤੁਹਾਡਾ ਖਾਨਦਾਨ ਖਤਮ ਕਰ ਦਾਂਗੇ, ਤੁਸੀਂ ਬਸ ਮੁਸਲਮਾਨ ਬਣ ਜਾਓ। ਬਟ ਧੰਨ ਸੀਗੇ ਉਹ ਬੱਚੇ ਜਿਨ੍ਹਾਂ ਨੇ ਸਾਡੇ ਲਈ ਤਾਂ ਉਹ ਬਾਬਾ ਜੀ ਤਾਂ ਹੀ ਰੈਫਰ ਕੀਤਾ ਜਾਂਦਾ ਹੈ ਕਿ ਉਹਨਾਂ ਨੇ ਹਾਰ ਨਹੀਂ ਮੰਨੀ, ਉਹਨਾਂ ਨੇ ਜੂਝ ਕੇ ਡਟ ਕੇ ਜਵਾਬ ਦਿੱਤੇ ਤੇ ਆਪਣੇ ਸਿੱਖੀ ਦੇ ਲਈ ਖੜ੍ਹੇ ਰਹੇ।
ਤੇ ਅਸੀਂ ਇਹ ਜਿੰਨਾ ਵੀ ਯਾਦ ਕਰੀਏ, ਹਰ ਸਾਲ ਜਿੰਨੀ ਵਾਰ ਵੀ ਆਪਣੇ ਆਪ ਨੂੰ ਰਿਮਾਈਂਡ ਕਰਾਈਏ, ਉਨਾ ਘੱਟ ਹੈ, because ਉਹਨਾਂ ਦੀ ਕੁਰਬਾਨੀਆਂ ਸ਼ਾਇਦ ਸ਼ਬਦਾਂ ਨਾਲ ਬਿਆਨ ਨਹੀਂ ਕੀਤੀਆਂ ਜਾ ਸਕਦੀਆਂ, ਬਟ ਜੋ ਕਿ ਆਪਾਂ ਬਾਰ-ਬਾਰ ਯਾਦ, ਇਹ ਸਾਨੂੰ ਹੋਰ ਪੱਕਾ ਕਰਦੇ ਨੇ, ਹੋਰ ਮਜ਼ਬੂਤ ਕਰਦੇ ਨੇ ਤੇ ਆਪਣੇ ਨਿਸ਼ਚੇ ਤੇ ਹੋਰ ਦ੍ਰਿੜ ਕਰਦੇ ਨੇ। ਜੋਤੀ ਸਰੂਪ ਸਾਹਿਬ ਉਹ ਸਥਾਨ ਹੈ ਜੀ ਜਿੱਥੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ। ਜਿਹੜੇ ਸਾਈਡ ਤੇ ਫੁੱਲਾਂ ਨਾਲ ਸਜੀ ਹੋਈ ਜਗ੍ਹਾ ਹੈ, ਉਹ ਜਗ੍ਹਾ ਹੈ ਜੀ ਜਿਹੜੀ ਟੋਡਰ ਮੱਲ ਜੀ ਨੇ ਖੜੀਆਂ ਸੋਨੇ ਦੀਆਂ ਮੋਹਰਾਂ ਖੜਾ ਕੇ ਉਹ ਜਗ੍ਹਾ ਮੁੱਲ ਲਿੱਤੀ ਸੀਗੀ।
ਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਸੀਗਾ। ਕੱਲ੍ਹ ਦੋਸਤੋ ਕੋਸ਼ਿਸ਼ ਕਰਾਂਗੇ ਜੀ ਕਿ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਜੀ ਦੇ ਦਰਸ਼ਨ ਹੋਣ ਤੇ ਤੁਹਾਨੂੰ ਵੀ ਨਾਲ ਕਰਾ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।